ਤਾਂ ਪੰਜਾਬ ਸਰਕਾਰ ਦੇ ਵੱਲੋਂ ਸੁਸ਼ਾਸਨ ਅਤੇ IT ਦੇ ਵਿੱਚ ਇਨਕਲਾਬੀ ਬਦਲਾਅ ਕੀਤਾ ਗਿਆ ਹੈ। ਤਾਂ ਹੁਣ ਲੋਕਾਂ ਨੂੰ ਘਰ ਬੈਠੇ ਹੀ ਸਰਕਾਰੀ ਸੇਵਾਵਾਂ ਉਪਲਬਧ ਹੋਣਗੀਆਂ। ਤਾਂ ਸਰਕਾਰ ਨੇ ਈ ਗਵਰਨੈਂਸ ਵੱਲ ਇੱਕ ਹੋਰ ਕਦਮ ਵਧਾਉਂਦੇ ਹੋਏ ਈ ਸੇਵਾਵਾਂ ਦੇ ਲਈ ਸਮਝੌਤਾ ਪੱਤਰ ਉੱਤੇ ਹਸਤਾਖਰ ਕੀਤੇ ਨੇ, ਜਿਸ ਤਹਿਤ ਯੂਨੀਵਰਸਲ ਪੋਰਟਲ ਰਾਹੀਂ ਲੋਕਾਂ ਨੂੰ ਸਾਰੀ ਜਾਣਕਾਰੀ ਤੇ ਸੇਵਾਵਾਂ ਹੁਣ ਇੱਕੋ ਥਾਂ ਤੋਂ ਮਿਲਣਗੀਆਂ। ਤਾਂ ਹੁਣ ਤੱਕ ਦੋ ਸੌ ਛੱਤੀ ਸੇਵਾਵਾਂ ਆਨਲਾਈਨ ਹੋ ਚੁੱਕੀਆਂ ਨੇ ਤੇ ਜਲਦ ਹੀ ਅੱਠ ਸੌ ਅਠਤਾਲੀ ਹੋਰ ਵੀ ਹੋ ਜਾਣਗੀਆਂ। ਤਾਂ ਪਹਿਲਾਂ ਜਿੱਥੇ ਹਰ ਵਿਭਾਗ ਦਾ ਵੱਖਰਾ ਪੋਰਟਲ ਹੁੰਦਾ ਸੀ, ਤੇ ਹੁਣ ਸਾਰੀਆਂ ਸੇਵਾਵਾਂ ਇੱਕ ਸਿੰਗਲ ਪਲੇਟਫਾਰਮ ਉੱਤੇ ਉਪਲਬਧ ਹੋਣਗੀਆਂ। ਸੋ ਦੱਸ ਦਈਏ ਕਿ U I D number ਦੇ ਜ਼ਰੀਏ ਸਾਰੀਆਂ ਆਰ ਟੀ ਆਈ ਸੇਵਾਵਾਂ ਤੁਹਾਡੇ ਘਰ ਦੇ ਆਰਾਮ ਤੋਂ ਹੀ ਹੋ ਸਕਣਗੀਆਂ, ਜਿਸ ਦੇ ਨਾਲ ਨਾ ਸਿਰਫ ਦਫ਼ਤਰਾਂ ਦੇ ਚੱਕਰ ਘਟਣਗੇ, ਸਗੋਂ ਚੈਟਬੋਟ, ਹੋਮ ਡਿਲੀਵਰੀ ਅਤੇ ਵੈਬਸਾਈਟਾਂ ਰਾਹੀਂ ਅਰਜ਼ੀਆਂ ਦੇਣ ਦੀ ਸੌਖਤਾ ਵੀ ਮਿਲੇਗੀ।
ਕਰ ਲਈਏ ਸ਼ੁਰੂ। ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਸਾਥੀਆਂ ਦਾ ਅੱਜ ਦੀ ਇਸ ਬਹੁਤ ਹੀ ਅਹਿਮ ਪ੍ਰੈਸ ਬਰੀਫਿੰਗ ਦੇ ਵਿੱਚ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਔਰ ਤੁਹਾਨੂੰ ਸਾਰਿਆਂ ਨੂੰ welcome. ਸਾਥੀਓ, ਪਿਛਲੇ ਪੌਣੇ ਚਾਰ ਸਾਲ ਤੋਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਲੋਕਾਂ ਨੂੰ ਕਿਵੇਂ ਵਧੀਆ ਸਾਫ਼ ਸੁਥਰੇ ਤਰੀਕੇ ਦੇ ਨਾਲ, ਕਰਪਸ਼ਨ ਫ੍ਰੀ ਪ੍ਰੈਕਟਿਸਿਸ ਤੋਂ ਔਰ ਬਿਨਾਂ ਖੱਜਲ ਖੁਆਰੀ ਤੋਂ ਲੋਕਾਂ ਨੂੰ ਘਰ ਬੈਠਿਆਂ ਸਰਵਿਸਿਜ਼ ਦਿੱਤੀਆਂ ਜਾਣ, ਇਹਦੇ ਲਈ ਬਹੁਤ ਵੱਡੇ ਸਟੈਪਸ ਨੇ ਜਿਹੜੇ ਉਹ ਪੰਜਾਬ ਸਰਕਾਰ ਨੇ ਲਏ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ। ਔਰ ਕਿਉਂਕਿ ਇਹ department good governance and I T ਮੇਰੇ ਕੋਲੇ ਹੈ, ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿੱਥੇ ਪਿਛਲੇ ਸਾਲ ਕੇਂਦਰ ਸਰਕਾਰ ਨੇ, ਜਿਹੜੀ ਕਿ ਹਰ ਕੰਮ ਦੇ ਵਿੱਚ ਮਤਰੇਆ ਸਲੂਕ ਕਰਦੀ ਹੈ ਪੰਜਾਬ ਦੇ ਨਾਲ, ਸਾਡੀਆਂ ਸਾਡੇ ਸਰਵਿਸ ਡਿਲੀਵਰੀ ਮੈਕੈਨਿਜ਼ਮ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਨੇ ਪੰਜਾਬ ਨੂੰ ਪਹਿਲਾ ਸਥਾਨ ਹੈ ਜਿਹੜਾ ਨੰਬਰ ਇੱਕ ਪੋਜੀਸ਼ਨ ਪੂਰੇ ਮੁਲਕ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚੋਂ ਉਹ ਦਿੱਤੀ ਸੀਗੀ। ਔਰ ਹੁਣ ਅਸੀਂ ਅੱਜ ਇੱਕ ਇਹਦੇ ਵਿੱਚ ਹੋਰ ਨਵਾਂ ਇਨੀਸ਼ੀਏਟਿਵ ਹੈ ਜਿਹੜਾ ਉਹ ਸ਼ੁਰੂ ਕਰਨ ਲੱਗਿਆ। ਸਾਡੇ ਡਿਪਾਰਟਮੈਂਟ ਨੇ, ਗੁੱਡ ਗਵਰਨੈਂਸ ਐਂਡ I T ਨੇ ਇੱਕ ਪ੍ਰਾਈਵੇਟ ਕੰਪਨੀ ਦੇ ਨਾਲ, ਈ ਕਨੈਕਟ ਸੋਲਿਊਸ਼ਨਸ ਪ੍ਰਾਈਵੇਟ ਲਿਮਟਿਡ ਦੇ ਨਾਲ ਅਸੀਂ ਐਮਓਯੂ ਸਾਈਨ ਕੀਤਾ। ਪੰਜ ਸਾਲ ਦਾ ਐਗਰੀਮੈਂਟ ਹੈ ਔਰ ਤੇਰਾਂ ਕਰੋੜ ਰੁਪਏ ਦਾ ਇਹ ਐਗਰੀਮੈਂਟ ਹੈ, ਜਿਸ ਦਾ ਮਕਸਦ ਇਹ ਹੋਏਗਾ ਕਿ ਲੋਕਾਂ ਨੂੰ ਘਰ ਬੈਠਿਆਂ ਸਮੇਂਬੱਧ ਤਰੀਕੇ ਦੇ ਨਾਲ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾ ਸਕਣ। ਹੁਣ ਤੱਕ ਤੁਸੀਂ ਦੇਖਿਆ ਹੋਵੇਗਾ ਕਿ ਸਾਰੇ ਡਿਪਾਰਟਮੈਂਟ, ਵੱਖ-ਵੱਖ ਡਿਪਾਰਟਮੈਂਟ ਆਪਦੇ ਵੱਖ-ਵੱਖ ਪੋਰਟਲ ਚਲਾਉਂਦੇ ਨੇ, ਜਿਹਦੀ ਵਜ੍ਹਾ ਕਰਕੇ ਜੇ ਮਲਟੀਪਲ ਡਿਪਾਰਟਮੈਂਟਸ ਤੋਂ ਲੋਕਾਂ ਨੇ ਸਰਵਿਸ ਲੈਣੀ ਤੇ ਥਾਂ ਥਾਂ ਲੋਕਾਂ ਨੂੰ ਖੱਜਲ ਖੁਆਰੀ ਜਿਹੜੀ ਉਹ ਕਰਨੀ ਪੈਂਦੀ ਸੀਗੀ। ਹੁਣ ਇਸ ਐਮਓਯੂ ਦੇ ਨਾਲ ਇਹੋ ਜਿਹੀ ਰੈਵੋਲਿਊਸ਼ਨ ਆਉਣ ਜਾ ਰਹੀ ਹੈ ਕਿ ਜਿੱਥੇ ਕਨੈਕਟ ਪੋਰਟਲ ਹੁਣ ਮਹਿਜ਼ ਦੋ ਸੌ ਛੱਤੀ ਸਰਵਿਸਿਜ਼ ਪ੍ਰੋਵਾਈਡ ਕਰਦਾ, ਤੇ ਹੁਣ ਇਹਦੇ ਨਾਲ ਜਿੰਨੀਆਂ ਆਰ ਟੀ ਐਸ ਯਾਨੀ ਕਿ ਰਾਈਟ ਟੂ ਸਰਵਿਸ ਐਕਟ ਦੇ ਵਿੱਚ ਅੱਠ ਸੌ ਅਠਤਾਲੀ ਸਰਵਿਸਿਜ਼ ਨੇ, ਇਹ ਸਾਰੀਆਂ ਉਹਦੇ ਅੰਡਰ ਆ ਜਾਣਗੀਆਂ। ਔਰ ਬੰਦੇ ਨੇ ਇੱਕ ਵਾਰੀ ਇੱਕ ਵਾਰੀ ਸਰਕਾਰ ਕੋਲ ਜਾਣਾ, ਕਿਸੇ ਵੀ ਕੰਮ ਜਾਊਗਾ, ਉਹਦੇ ਡਾਕੂਮੈਂਟਸ ਨੇ ਉਹ ਉੱਥੇ ਪਰਮਾਨੈਂਟਲੀ ਸਟੋਰ ਹੋ ਜਾਣਗੇ। ਉਸ ਤੋਂ ਬਾਅਦ ਕੰਮ ਪੇਪਰਲੈਸ ਹੋਏਗਾ। ਬੰਦੇ ਨੂੰ ਉਸ ਤੋਂ ਬਾਅਦ ਦੂਜੀ ਵਾਰੀ ਜੇ ਸਰਵਿਸ ਲੈਣ ਜਾਣਾ ਹੈ ਤਾਂ ਕਾਗਜ਼ ਲੈ ਕੇ ਜਾਣ ਦੀ ਲੋੜ ਨਹੀਂ, ਉਹੀ ਡਾਕੂਮੈਂਟ ਨੇ ਜਿਹੜੇ ਉਹ ਸਟੋਰ ਹੋ ਜਾਣਗੇ ਤੇ ਫਿਰ ਬੰਦਾ ਜਿਹੜੇ ਵੀ ਮਹਿਕਮੇ ਦੇ ਵਿੱਚ ਜਾਊਗਾ ਸਰਵਿਸ ਲੈਣ ਦੇ ਲਈ, ਉਸ ਮਹਿਕਮੇ ਦੇ ਵਿੱਚੋਂ ਆਪੇ ਉਹ ਡਾਕੂਮੈਂਟ ਨੇ ਜਿਹੜੇ ਆਟੋਮੈਟਿਕਲੀ, ਕਿਉਂਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸਡ ਹੈ ਇਹ ਸਾਰਾ ਮਕੈਨਿਜ਼ਮ, ਆਪਣੇ ਆਪ ਉਹਨਾਂ ਨੂੰ ਪ੍ਰੀ ਚੈੱਕ ਕਰੇਗਾ, ਸਕੈਨ ਕਰੇਗਾ। ਜੇ ਉਹਦੇ ਵਿੱਚ ਕੋਈ ਕਮੀ ਪੇਸ਼ੀ ਹੈ, ਉਹ ਵੀ ਪਹਿਲੀ ਵਾਰ ਦੇ ਵਿੱਚ ਹੀ ਕੰਪਲੀਟ ਹੋ ਜਾਣੀ ਹੈ ਤੇ ਉਹਨਾਂ ਨੂੰ ਆਟੋ ਫਿਲ ਹੈ ਜਿਹੜਾ, ਜੇ ਸਪੋਜ਼ ਅੱਜ ਬੰਦਾ ਏ ਸਰਵਿਸ ਲੈਣ ਗਿਆ ਤੇ ਜਦੋਂ ਇੱਕ ਵਾਰੀ ਡਾਕੂਮੈਂਟ ਸਰਕਾਰ ਕੋਲੇ ਆ ਗਏ, ਉਹ ਯੂਨੀਫਾਈਡ ਪੋਰਟਲ ਇਸ ਤਰੀਕੇ ਦੇ ਨਾਲ ਹੋਏਗਾ ਕਿ ਬਾਕੀ ਕਿਸੇ ਮਹਿਕਮੇ ਦੇ ਵਿੱਚ ਦੁਬਾਰਾ ਜਦੋਂ ਸਰਵਿਸ ਲੈਣ ਲਈ ਜਾਊਗਾ ਤੇ ਉਹਨੂੰ ਕਾਗਜ਼ ਲੈ ਕੇ ਜਾਣ ਦੀ ਲੋੜ ਨਹੀਂ। ਉਹ ਆਪਣੇ ਆਪ ਉਹਦਾ ਜਦੋਂ ਨਾਮ ਆਏਗਾ, ਉਹਦਾ ਜਿਹੜਾ U I D number create ਹੋਇਆ ਹੋਏਗਾ, ਉਹ ਆਏਗਾ ਤੇ ਸਾਰੇ ਦੇ ਸਾਰੇ ਉਹਦੀ ਇਨਫੋਰਮੇਸ਼ਨ ਹੈ ਜਿਹੜੀ ਉਹ ਕਲੈਕਟ ਕਰਕੇ ਉਹ ਸਰਵਿਸ ਉਹਨੂੰ ਘਰ ਬੈਠਿਆਂ ਬੱਝਵੇਂ ਦਿਨਾਂ ਦੇ ਵਿੱਚ ਮਿਲ ਜੇਗੀ। ਹੁਣ ਤੱਕ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ ਸੀਗਾ। ਇਹ ਸਾਰੀਆਂ ਸਰਵਿਸਿਜ਼ WhatsApp ਤੇ ਅਵੇਲੇਬਲ ਹੋਣਗੀਆਂ, ਚੈਟਬੋਟ ਬਣਾਇਆ ਉਹਤੇ ਅਵੇਲੇਬਲ ਹੋਣਗੀਆਂ, ਐਪ ਦੇ ਉੱਪਰ ਅਵੇਲੇਬਲ ਹੋਣਗੀਆਂ, ਵੈਬਸਾਈਟ ਹੈ ਜਿਹੜੀ ਉਹਦੇ ਉੱਪਰ ਅਵੇਲੇਬਲ ਹੋਣਗੀਆਂ, ਡੋਰ ਸਟੈਪ ਔਰ ਸੇਵਾ ਕੇਂਦਰ ਦੇ ਉੱਪਰ ਤਾਂ ਹੋਣਗੀਆਂ ਹੋਣਗੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ total artificial intelligence based paperless ਕੰਮ, ਬੱਝਵੇਂ ਦਿਨਾਂ ਦੇ ਵਿੱਚ ਬੰਦਾ ਘਰ ਬੈਠੇ ਜਿਹੜਾ ਅਪਲਾਈ ਕਰਤੀ ਉਹਨੇ ਸਰਵਿਸ, ਬੱਝਵੇਂ ਦਿਨਾਂ ਦੇ ਵਿੱਚ ਉਹਨੂੰ ਉਹ ਸਰਵਿਸ ਹੈ ਘਰ ਬੈਠੇ ਨੂੰ ਮਿਲ ਜੂਗੀ। ਹਰ ਸਟੈਪ ਦੇ ਉੱਪਰ ਜਿੱਥੇ ਜਿੱਥੇ ਸਪੋਜ਼ ਇੱਕ ਸਰਵਿਸ ਨੇ ਛੇ ਸਟੈਪਸ ਜਾਣਾ ਹੈ, ਉਹਨੂੰ ਛੇ ਸਟੈਪਸ ਉਹਨੇ ਕ੍ਰਾਸ ਕਰਨੇ ਨੇ ਅਪਰੂਵਲ ਦੇ ਲਈ, ਹਰ ਸਟੈਪ ਦੇ ਉੱਪਰ ਉਸ ਬੰਦੇ ਨੂੰ ਮੈਸੇਜ ਆਏਗਾ ਤਾਂ ਕਿ ਉਹਦੀ ਟਰੈਕਿੰਗ ਹੁੰਦੀ ਰਹੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇਹ ਸਾਰੀਆਂ ਆਰਟੀਆਈਜ਼ ਦੀਆਂ ਸਰਵਿਸਿਜ਼ ਆਨਲਾਈਨ ਕਰਕੇ, ਸਾਰੇ ਇਹਨਾਂ ਯੂਨੀਫਾਈਡ ਪਲੇਟਫਾਰਮ ਬਣਾ ਕੇ ਔਰ ਸਾਰੀਆਂ ਸਾਰੇ ਮੀਡੀਅਮਸ ਦੇ ਉੱਪਰ ਅਵੇਲੇਬਲ, ਯਾਨੀ ਕਿ WhatsApp ਦੇ ਉੱਪਰ ਵੀ, ਐਪ ਦੇ ਉੱਪਰ, ਵੈਬਸਾਈਟ, ਸੇਵਾ ਕੇਂਦਰ, ਇਹਨਾਂ ਸਾਰੀਆਂ ਦੇ ਉੱਪਰ ਚੈਟਬੋਟ ਜਿਹੜਾ ਉਹ ਅਲੱਗ ਬਣੇਗਾ, ਇਹਨਾਂ ਸਾਰੀਆਂ ਦੇ ਉੱਪਰ ਕਰਨ ਵਾਲਾ ਪੰਜਾਬ ਪਹਿਲਾ ਸੂਬਾ ਜਿਹੜਾ ਉਹ ਬਣ ਜਾਏਗਾ। ਇਹਦਾ ਸਾਡਾ ਐਮਓਯੂ ਹੈ ਜਿਹੜਾ, ਮੈਮੋ ਆਫ ਅੰਡਰਸਟੈਂਡਿੰਗ, ਉਹ ਸਾਈਨ ਹੋ ਚੁੱਕਿਆ ਤੇ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਪੰਜਾਬ ਦੀਆਂ ਜਿੰਨੀਆਂ ਸਰਵਿਸਿਜ਼ ਨੇ ਆਫਲਾਈਨ, ਉਹ ਸਾਰੀਆਂ ਦੀਆਂ ਸਾਰੀਆਂ ਲੋਕਾਂ ਨੂੰ ਆਪਦੇ ਘਰ ਬੈਠੇ WhatsApp ਦੇ ਉੱਪਰ, ਐਪ ਦੇ ਉੱਪਰ ਉਹ ਅਵੇਲੇਬਲ ਹੋਣਗੀਆਂ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਨਵੀਂ ਰੈਵੋਲਿਊਸ਼ਨ ਹੈ ਜਿਹੜੀ ਉਹ ਸਰਵਿਸ ਡਿਲੀਵਰੀ ਮਕੈਨਿਜ਼ਮ ਦੇ ਵਿੱਚ ਪੰਜਾਬ ਦੇ ਵਿੱਚ ਆਉਣ ਜਾ ਰਹੀ ਹੈ, ਜਿੱਥੇ ਕਿਸੇ ਦਫ਼ਤਰ ਦੇ ਵਿੱਚ ਜਾ ਕੇ ਬੰਦੇ ਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ, ਕਿਸੇ ਮਗਰ ਸਿਫਾਰਸ਼ਾਂ ਪਾਉਣ ਦੀ ਲੋੜ ਨਹੀਂ, ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ। ਸੋ ਇਹੋ ਜਿਹਾ ਸਾਫ਼ ਸੁਥਰਾ, ਅਕਾਊਂਟੇਬਲ ਐਂਡ ਟਰਾਂਸਪੇਰੈਂਟ ਮਕੈਨਿਜ਼ਮ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਸਾਡਾ ਡਿਪਾਰਟਮੈਂਟ ਹੈ ਜਿਹੜਾ ਉਹ ਕਰਨ ਜਾ ਰਿਹਾ। ਔਰ ਇਹਦੇ ਨਾਲ ਮੈਂ ਸਮਝਦਾ ਕਿ ਜਿੰਨੀ ਖੱਜਲ ਖੁਆਰੀ ਔਰ ਕਰਪਸ਼ਨਾਂ ਚੱਲਦੀਆਂ ਨੇ ਨਿਚਲੇ ਪੱਧਰ ਦੇ ਉੱਪਰ, ਉਹ ਸਾਰੀਆਂ ਸਾਰੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਸੋ ਇਸ ਮਾਈਲਸਟੋਨ ਦੇ ਲਈ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ ਐਡਵਾਂਸ ਦੇ ਵਿੱਚ ਮੁਬਾਰਕਾਂ। ਅਗਲੇ ਛੇ ਮਹੀਨਿਆਂ ਦੇ ਵਿੱਚ ਇਹ ਰੈਵੋਲਿਊਸ਼ਨ ਹੈ ਜਿਹੜੀ ਉਹ ਹਰ ਘਰ ਤੱਕ ਇਸ ਸਰਵਿਸ ਡਿਲੀਵਰੀ ਦੀ ਉਹ ਪਹੁੰਚੇਗੀ।
R T S sir ਕਿਆ ਹੈ full right?
R T S is Right to Service Act. So ਇਹਦੇ ਵਿੱਚ ਅੱਠ ਸੌ ਅਠਤਾਲੀ ਸਰਵਿਸਿਜ਼ ਨੇ ਜੀ, ਜਿਹਦੇ ਵਿੱਚ ਹੁਣ ਕਨੈਕਟ ਪੋਰਟਲ ਦੇ ਥਰੂ ਸਿਰਫ ਦੋ ਸੌ ਛੱਤੀ ਕਵਰ ਹੁੰਦੀਆਂ ਨੇ। ਇਹ ਸਾਰੀ ਸਾਰੀ ਜਿਹੜੀ ਛੇ ਸੌ ਬਾਰਾਂ ਰਹਿਣਗੀਆਂ, ਇਹ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਕਵਰ ਹੋ ਜਾਣਗੀਆਂ, ਤਾਂ ਕਿ ਟਾਈਮ ਬਾਉਂਡ ਤਰੀਕੇ ਦੇ ਨਾਲ ਬੰਦੇ ਨੂੰ ਸਰਵਿਸ ਵੀ ਮਿਲ ਜੇ ਔਰ ਜੇ ਸਪੋਜ਼ ਕੋਈ ਡਿਲੇ ਕਰਦਾ ਹੈ ਕੋਈ ਕੋਈ ਆਫੀਸਰ, ਕੋਈ ਅਧਿਕਾਰੀ, ਤੇ ਅਗਲਾ ਕਮਿਸ਼ਨ ਦੇ ਵਿੱਚ ਜਾ ਕੇ ਆਪਦਾ ਉੱਥੋਂ ਜਿਹੜਾ ਸਰਵਿਸ ਹੈ ਉਹ ਲੈ ਸਕਦਾ।
ਇਹ ਡਾਟਾ ਹਜੇ ਤਾਂ ਜੀ ਸਟੋਰ ਹੋਊਗਾ। ਪਹਿਲਾਂ ਤਾਂ ਆਫਲਾਈਨ ਜਿਹੜੇ ਲੋਕ ਜਾਣਗੇ, ਫਸਟਲੀ ਤਾਂ ਉਹਨਾਂ ਨੂੰ ਜਾਣਾ ਪਊਗਾ ਆਫਲਾਈਨ, ਤਾਂ ਹੀ ਉਹ ਡਾਟਾ ਸਟੋਰ ਹੋਊਗਾ, ਉਸ ਤੋਂ ਬਾਅਦ ਉਹ ਕਰ ਪਾਉਣਗੇ ਆਨਲਾਈਨ।
ਨਹੀਂ, ਉਹ ਵੀ ਜਿਹੜਾ ਹੈ ਉਹ ਇੱਕ ਵਾਰੀ ਤਾਂ ਅਸੀਂ ਕਰਾਂਗੇ ਜੀ, ਉਸ ਤੋਂ ਬਾਅਦ ਜੇ ਕੋਈ, ਕਿਉਂਕਿ ਇੱਕ ਵਾਰੀ ਸਕੈਨਿੰਗ ਉਹਦੀ ਜਿਹੜੀ ਹੈ ਉਹ ਹੁਣ ਅਲੱਗ-ਅਲੱਗ ਪੋਰਟਲ ਦੇ ਉੱਪਰ ਪਿਆ ਹੈ ਤੇ ਵੈਸੇ ਤਾਂ ਵੈਸੇ ਹੀ ਕਨੈਕਟ ਹੋ ਜਾਏਗਾ, ਪਰ ਇੱਕ ਵਾਰੀ ਉਹਦੀ ਵੈਰੀਫਿਕੇਸ਼ਨ ਦੇ ਲਈ ਫਿਜ਼ੀਕਲੀ ਤਾਂ ਬੰਦੇ ਨੂੰ ਇੱਕ ਵਾਰੀ ਤਾਂ ਜਾਣਾ ਪਊਗਾ, ਉਸ ਤੋਂ ਬਾਅਦ ਇਹ ਸਾਰਾ ਆਨਲਾਈਨ ਹੋ ਜਾਏਗਾ।
ਪਰ ਟਾਈਮ ਕਾਫੀ ਲੱਗਦਾ। ਅੱਜ ਦੀ ਗੱਲ ਕਰੀਏ ਨਾ ਆਪਾਂ, ਇੱਕ ਇੱਕ ਹਫ਼ਤੇ ਦਾ ਟਾਈਮ ਲਗਾਉਂਦੇ ਆਪਾਂ ਵੈਰੀਫਿਕੇਸ਼ਨ ਕਰਾਉਣੀ ਹੈ ਫਰਜ਼ ਕਰੋ, ਉਹਦੇ ਲਈ ਇੱਕ ਹਫ਼ਤੇ ਦਾ ਟਾਈਮ ਲੱਗਦਾ ਹੈਗਾ।
ਨਹੀਂ, ਕਾਹਦੀ ਵੈਰੀਫਿਕੇਸ਼ਨ ਜੀ?
ਆਪਣੀ ਵੈਰੀਫਿਕੇਸ਼ਨ ਕਰਾਉਣੀ ਕਿਸੇ ਨੇ, ਮੈਂ ਕਦੇ ਤੇ ਸੀਗੀ ਉਹ ਇੱਕ ਹਫ਼ਤਾ ਕਹਿੰਦੇ ਲੱਗੂਗਾ ਜੀ।
ਆਪਣੀ ਕਰਾਉਣੀ ਹੈ ਜੀ, ਚਾਹੇ ਕਿਰਾਏਦਾਰ ਦੀ ਕਰਾਉਣੀ ਹੈ, ਕਹਿਣਾ ਮਤਲਬ ਇਹ ਸਾਰਾ ਪ੍ਰੋਸੈਸ ਹੋਏਗਾ ਉਹਦੇ 'ਚ।
ਆਰ ਟੀ ਐਸ ਦੇ ਵਿੱਚ ਅੱਠ ਸੌ ਅਠਤਾਲੀ ਸਰਵਿਸਿਜ਼ ਦੇ ਵਿੱਚ ਹੁਣ ਹੁੰਦਾ ਕੀ ਹੈ, ਆਰ ਟੀ ਐਸ ਦੇ ਵਿੱਚ ਸਰਵਿਸਿਜ਼ ਨੋਟੀਫਾਈ ਤਾਂ ਹੋ ਗਈਆਂ, ਪਰ ਉਹ ਆਫਲਾਈਨ ਹੈ, ਇਸ ਕਰਕੇ ਟਰੈਕ ਨਹੀਂ ਹੁੰਦੀਆਂ। ਜਦੋਂ ਆਨਲਾਈਨ ਹੋ ਗਿਆ ਤੇ ਹਰ ਚੀਜ਼ ਹੈ ਜਿਹੜੀ ਉਹ ਸੀ ਐਮ ਦਾ, ਹਰ ਮਿਨਿਸਟਰ ਦਾ, ਹਰ ਆਫੀਸਰ ਦਾ, ਸੀਨੀਅਰ ਆਫੀਸਰ, ਉਹਨਾਂ ਦਾ ਡੈਸ਼ਬੋਰਡ ਹੈ ਜਿਹੜਾ ਉਹ ਬਣਿਆ ਹੋਏਗਾ, ਤੇ ਜਦੋਂ ਤੁਹਾਨੂੰ ਸਾਰੇ ਪੰਜਾਬ ਦੇ ਵਿੱਚ ਕਿਹੜੀ ਸਰਵਿਸ ਕਿੰਨੇ ਦਿਨਾਂ ਦੇ ਵਿੱਚ ਡਿਲੀਵਰ ਹੋ ਰਹੀ ਹੈ ਕਿਸ ਵਿਅਕਤੀ ਨੂੰ, ਜਾਂ ਕਿੰਨੇ ਦਿਨ ਬੱਝਵੇਂ ਦਿਨਾਂ ਤੋਂ ਉੱਪਰ ਜਾ ਰਹੀ ਹੈ, ਜਦੋਂ ਉਹ ਅਵੇਲੇਬਲ ਹੋਊਗਾ ਔਨ ਡੈਸ਼ਬੋਰਡ ਤੇ ਉਹ ਸਾਰੀ ਸਾਰੀ ਜਿਹੜੇ ਸਰਵਿਸ ਸਮੂਥ ਹੋ ਜਾਏਗੀ ਜੀ।
ਪਹਿਲਾਂ ਵੀ ਕਨੈਕਟ ਦੇ ਨਾਲ ਜਿਹੜੀ ਦੋ ਸੌ ਛੱਤੀ ਸਰਵਿਸ ਜੁੜੀਆਂ ਹੋਈਆਂ ਸੀ, ਉਸ ਤੋਂ ਬਾਅਦ ਇਹ ਅੱਠ ਸੌ ਅਠਤਾਲੀ ਤੁਸੀਂ ਜੋੜਨ ਜਾ ਰਹੇ ਹੋ, ਦੋਨਾਂ ਦੇ ਵਿੱਚ ਸੇਮ ਪ੍ਰੋਸੀਜਰ ਰਹੇਗਾ ਜਿਸ ਢੰਗ ਦੇ ਨਾਲ ਪਹਿਲਾਂ ਦੋ ਸੌ?
ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਜਿਵੇਂ ਪਹਿਲਾਂ ਕਿਹਾ ਕਿ ਪਹਿਲਾਂ ਹਰ ਡਿਪਾਰਟਮੈਂਟ ਦਾ ਡਿਫਰੈਂਟ ਡਿਫਰੈਂਟ ਆਪਣਾ ਪੋਰਟਲ ਹੈ, ਠੀਕ ਹੈ ਜੀ।
ਹੂੰ ਹੂੰ ਜੀ,
ਹੁਣ ਇਹ ਸਾਰੇ ਦਾ ਸਾਰਾ ਯੂਨੀਫਾਈ ਹੋ ਜਾਏਗਾ, ਯਾਨੀ ਕਿ ਇੱਕ ਸਿੰਗਲ ਪਲੇਟਫਾਰਮ ਬਣ ਜਾਏਗਾ, ਜਿਹਦੀ ਵਜ੍ਹਾ ਕਰਕੇ ਲੋਕਾਂ ਨੂੰ ਬਹੁਤ ਸੌਖ ਹੋ ਜਾਏਗੀ।
ਇੱਕੋ ਰਹੇਗਾ।
ਜਦੋਂ ਬੰਦੇ ਨੇ ਇੱਕ ਸਰਵਿਸ ਲੈ ਲਈ ਤੇ that means ਉਹਨੂੰ ਬਾਕੀ ਮਹਿਕਮਿਆਂ ਦੇ ਵਿੱਚ ਵੀ ਜਾ ਕੇ ਕਾਗਜ਼ ਦੇਣੇ, ਵੈਰੀਫਾਈ ਕਰਾਉਣੇ, ਮਗਰ ਮਗਰ ਫਿਰਨਾ, ਉਹ ਕੰਮ ਜਿਹੜਾ ਸਾਰਾ ਬੰਦ ਹੋ ਜਾਏਗਾ। ਸੋ ਇਹ ਇੱਕ ਲੈਂਡਮਾਰਕ ਡਿਸੀਜਨ ਹੈ ਸਾਡੇ ਡਿਪਾਰਟਮੈਂਟ ਦਾ ਜੀ।
ਅਰੋੜਾ ਜੀ, ਲਾਸਟ ਸਵਾਲ। Services no doubt digital wise ਵਧ ਰਿਹਾ ਸਭ ਕੁਝ ਹੈ। ਜਦੋਂ ਇਹ ਸਰਵਰ ਠੱਪ ਹੁੰਦੇ ਨੇ, ਇਸ਼ੂਜ਼ ਆਉਂਦੇ ਨੇ, ਔਰ ਪਲੱਸ ਜਿਹੜਾ ਇੱਕ ਸਟੈਪਲੇਟ ਟਾਈਮ ਹੁੰਦਾ ਹੈ, ਉਹ ਸਰਕਾਰ ਨਜ਼ਰ ਰੱਖੇਗੀ ਖੁਦ ਆਪਣੇ ਲੈਵਲ ਤੇ ਜਾਂ ਕੋਈ ਖਬਰ ਜਦ ਤੱਕ ਨਾ ਆਏ ਉਹ?
ਨਹੀਂ, ਸਰਵਿਸ ਠੱਪ, ਜਿਹੜੇ ਸਰਵਰ ਠੱਪ ਹੁੰਦੇ ਨੇ ਇਹੋ ਜਿਹਾ
ਜਿੱਦਾਂ ਕੋਈ ਸਰਵਰ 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 ਡਾਊਨ ਹੋ ਜਾਂਦਾ ਹੈ, ਕੋਈ ਜਿੱਦਾਂ ਦਾ ਇਸ਼ੂ ਆ ਜਾਂਦੇ ਨੇ ਕਈ ਵਾਰ ਕਿ ਜੀ ਆਰਸੀ ਨਹੀਂ ਪੈਂਡਿੰਗ ਹੈ ਜੀ, ਜਾਂ ਕੁਝ ਇੱਦਾਂ ਦਾ ਹੋ ਗਿਆ ਜਾਂ।
ਨਹੀਂ। ਦੇਖੋ ਇਸ ਤਰ੍ਹਾਂ ਜੀ, ਮੇਰੀ ਗੱਲ ਸਮਝੋ ਇੱਕ ਮਿੰਟ, ਕੋਈ ਇਸ ਤਰ੍ਹਾਂ ਦਾ ਆਪਣੇ ਐਜ਼ ਆਫ ਟੁਡੇ ਇਹੋ ਜਿਹੀ ਕੋਈ ਮੇਜਰ ਕਦੇ ਪ੍ਰੋਬਲਮ ਆਈ ਨਹੀਂ ਹੈਗੀ, ਨੰਬਰ ਇੱਕ। ਨੰਬਰ ਦੋ, ਮਸ਼ੀਨਰੀ ਹੈ। ਜੇ ਕਦੇ ਇਨ ਕੇਸ ਕੋਈ ਥੋੜੀ ਬਹੁਤ ਦਿੱਕਤ ਆ ਵੀ ਜਾਂਦੀ ਹੈ, ਉਹਦੇ ਨਾਲ ਉਹਦਾ ਉਹਦਾ ਬੈਕਅਪ, ਦੋ ਤਿੰਨ ਬੈਕਅਪਸ ਹੁੰਦੇ ਨੇ ਉਹਦੇ, ਠੀਕ ਹੈ ਨੀ? ਜੇ ਜੇ ਸਪੋਜ਼ ਇੱਕ ਪ੍ਰੋਬਲਮ ਆ ਗਈ ਤਾਂ ਉਹਨੂੰ ਇਮੀਡੀਏਟਲੀ ਫਿਕਸ ਕਿਵੇਂ ਕਰਨਾ, ਉਹਦੇ ਲਈ ਬੈਕਅਪ ਦੋ, ਬੈਕਅਪ ਤਿੰਨ। ਸੋ ਇਸ ਤਰੀਕੇ ਨਾਲ ਇਹੋ ਜਿਹੀ ਅੱਜ ਤੱਕ ਆਪਣੇ ਪੰਜਾਬ ਦੇ ਵਿੱਚ ਕਦੇ ਕੋਈ ਪ੍ਰੋਬਲਮ ਆਈ ਨਹੀਂ ਹੈਗੀ ਜੀ।
ਸਰ, ਅਹ ਘਰ ਬੈਠੇ ਕਰ ਸਕਦੇ ਆ ਅਪਲਾਈ ਜੀ?
ਘਰ ਬੈਠੇ ਕਰ ਸਕਦੇ ਆ ਜੀ ਤੁਸੀਂ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਐਪ ਤੇ ਵੀ ਕਰ ਸਕਦੇ ਹੋ, ਵੈਬਸਾਈਟ ਤੇ ਵੀ ਕਰ ਸਕਦੇ ਹੋ, ਚੈਟਬੋਟ ਤੇ ਵੀ ਕਰ ਸਕਦੇ ਹੋ, WhatsApp ਤੇ ਵੀ ਕਰ ਸਕਦੇ ਹੋ, ਹੋਮ ਡਿਲੀਵਰੀ ਦੇ ਥਰੂ ਵੀ ਕਰ ਸਕਦੇ ਹੋ। ਸੋ ਹਰ ਮੀਡੀਅਮ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਪ੍ਰੋਵਾਈਡ ਕਰਾਇਆ ਜਾ ਰਿਹਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, thank you.
Sir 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 Haryana से जुड़ा एक सवाल है। एक जो पुलिस के बड़े अधिकारी हैं, उन्होंने सुसाइड किया और बड़े महकमे के अधिकारियों पर उन्होंने आरोप लगाए हैं, प्रशासनिक अधिकारी हों या पुलिस अधिकारी, कि उन्हें मानसिक तौर से प्रताड़ित किया गया, उनके साथ भेदभाव हुआ है, वो क्योंकि वो दलित थे। इस पर क्या कहना है, क्योंकि जो एफ I R भी हुई है उसको लेके परिवार संतुष्ट नहीं है।
देखिए, मैं समझता हूँ कि चलो वैसे चाहे हरियाणा से जुड़ा हुआ मसला है, लेकिन इंसान तो इंसान ही है। अब इस तरह के अगर वैसे तो भारतीय जनता पार्टी हर राज्य में और देश में सुशासन की बात करते हैं, लेकिन अगर उनके बीजेपी रूल्ड स्टेट में अगर ऐसे सीनियर लोग, सीनियर ऑफिसर्स जो कि खुद आई I P S हो और wife senior I A S officer हों, अगर उनकी भी प्रताड़ना की जाती है धर्म पे के नाम पे, जाति के नाम पे, मज़हब के नाम पे या और किसी वजह से, तो इससे आप अंदाज़ा लगा सकते हैं कि किस तरह का मिसरूल, किस तरह का जंगल राज बीजेपी रूल स्टेट्स में है। सो ये खुद में अपने आप जो बीजेपी का मॉडल ऑफ गवर्नेंस है उसके ऊपर सवाल खड़े करते हैं। और मैं हमारी सांत्वना हमारी उस फैमिली के साथ है, उनकी वाइफ, उनके बच्चों के साथ है कि जिनके जिनके परिवार का जी जो है वो चला गया। सो हम उनके हम उनके साथ हैं।
ਸਰ, ਨਵਜੋਤ ਸਿੰਘ ਸਿੱਧੂ ਕਹਿੰਦੇ ਐਕਟਿਵ।
आज विधायक भी सभी हैं और ये सीट आप ही को ही जाएगी, क्या कहना चाहेंगे, क्योंकि इस पर भी सवाल खड़े किए जा रहे हैं कि एक बाहरी व्यक्ति को इस तरीके से लाया गया है। क्या कहेंगे, उद्योगपति को उद्योगपति को लाया गया है, जिस तरीके के विपक्ष का कहना है।
नहीं, राजेंद्र गुप्ता जी बाहरी कहाँ से हैं जी? नहीं तो उद्योगपति उद्योगपति पंजाबी नहीं है जी।
नहीं, पंजाबी है लेकिन।
देखिए, ऐसा है ऐसा please try to understand. Rajinder Gupta ji Punjab के born and brought up in Punjab. Punjab में उन्होंने ज़ीरो से शुरू करके अपनी एक बिजनेस एम्पायर खड़ी की है। आप उनके इलाके में जाके देख लीजिए, हर सामाजिक और धार्मिक कार्यक्रम में वो शमूलियत करते हैं। जो गुरु साहब ने कहा है कि दसवंद ज़रूर निकालना चाहिए अपनी कमाई में से, वो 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 हमेशा करते रहे हैं। और ऐसा व्यक्ति जब राज्यसभा में जाता है तो पूरी स्टेट को फ़ायदा होता है उनके एक्सपीरियंस से, उनके कैलिबर के साथ। सो ऑपोजिशन का काम है अपोज करना, उनको करते रहने दीजिए। यही राजेंद्र गुप्ता जी, चाहे इससे पहले कांग्रेस की सरकार थी, चाहे उससे पहले दस साल अकाली दल की सरकार थी, जो आज अपोज कर रहे हैं, उन्हीं सरकारों में राजेंद्र गुप्ता जी को प्लानिंग बोर्ड का जो चेयरमैन है विद कैबिनेट रैंक वो रहा है उनके पास, तब वो बाहरी नहीं थे, आज वो उनको बाहरी कह रहे हैं। सो मैं समझता हूँ कि ऐसी जो संकुचित आ, सोच, ऐसे सुकड़ी हुई सोच, ऐसी मायोपिक थॉट प्रोसेस जो है वो पॉलिटिकल पार्टीज़ का नहीं होना चाहिए। Thank you.